ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਅਪਾਰ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਦਾ ਤੁਹਾਡੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ।
ਬੇਨਤੀ ਅੱਗੇ ਰਖੀਐ ਜਿ ਦਿਸੈ ਦਰਬਾਰ। ਮੂੰਹ ਕੀ ਬੋਲਣ ਸੋਹੀਐ ਜੇ ਸੁਣ ਧਰੇ ਪਿਆਰ।
ਗਿਆਰਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਕਿ ਆਪਾਂ ਹੁਣ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਕੇ ਆ ਗਏ ਹਾਂ ਤੇ ਆਪਾਂ ਹੁਣ ਕੌਫੀ ਬਣਾ ਕੇ ਪੀਵਾਂਗੇ ਅੱਜ ਐਤਵਾਰ ਦੀ ਖੁਸ਼ੀ ਦੇ ਵਿੱਚ।
ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੁਖ ਦਵਾਰ।
ਸਤਿ ਸ੍ਰੀ ਅਕਾਲ, ਸਾਨੂੰ ਵੱਧ ਤੋਂ ਵੱਧ ਪਿਆਰ ਦਿਓ, ਸਾਡੇ ਬਲੌਗਾਂ ਦੇ ਨਾਲ ਵੱਧ ਤੋਂ ਵੱਧ ਜੁੜੋ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਸਤਿ ਸ੍ਰੀ ਅਕਾਲ ਜੀ।
ਥਾਪਿਆ ਨਾ ਜਾਈ ਕੀਤਾ ਨਾ ਹੋਏ।
ਆਪਾਂ ਕੌਫੀ ਕਰਕੇ ਆਪਣੇ ਬਿਸਤਰੇ ਵਿੱਚ ਲਿਆਂਦਾ, ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਆ, ਇਸ ਕਰਕੇ ਆਪਾਂ ਰਜਾਈ ਦੇ ਵਿੱਚ ਬਹਿ ਕੇ ਹੀ ਕੌਫੀ ਪੀਵਾਂਗੇ। ਹਾਂਜੀ, ਆਪਾਂ ਨਿਤਨੇਮ ਕਰਕੇ ਘੰਟਾ ਕੁ ਸੌਂ ਕੇ ਤੇ ਹੁਣ ਆਪਾਂ ਪਾਠ ਵਾਲੇ ਘਰੇ ਚੱਲਦੇ ਹਾਂ। ਤੇ ਆਪਾਂ ਚਾਹ ਇੱਥੇ ਪੀ ਲਈ ਆ ਤੇ ਉੱਥੇ ਸਿੱਧਾ ਜਾ ਕੇ ਪਾ ਪੈਰ ਹੱਥ ਧੋ ਕੇ ਪਾਠ ਕਰਕੇ ਫਿਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਨੌ ਵਜੇ ਆਪਾਂ ਡਿਊਟੀ 'ਤੇ ਆਵਾਂਗੇ। ਧੰਨਵਾਦ। ਆਪਾਂ ਗਜਾ ਕਰਕੇ ਆ ਗਏ ਹਾਂ ਡੇਰੇ। ਉਦੋਂ ਗਜਾ ਕਰਨ ਗਏ ਸੀ ਤੇ ਵੀਡੀਓ ਸ਼ੂਟ ਕਰਨੀ ਭੁੱਲ ਗਏ ਸੀਗੇ ਉਦੋਂ। ਤੇ ਆਪਾਂ ਨਾ ਅਮਰੂਦ ਲੈ ਕੇ ਆਏ ਸੀ ਕਿਸੇ ਦੇ ਘਰੋਂ ਤੋੜ ਕੇ, ਦੋ ਗਾਵ ਦੇ ਵਾਸਤੇ, ਆਪਾਂ ਬਾਹਲਾ ਲਾਲਚ ਵੀ ਨਹੀਂ ਕਰਦੇ ਗੇ। ਤੇ ਆਪਾਂ ਹੁਣ ਅਮਰੂਦ ਖਾਵਾਂਗੇ, ਫਿਰ ਮੁੜ ਕੇ ਜਿਹੜੇ ਆਪਣੇ ਮਿਸਤਰੀ ਲੱਗੇ ਵੇ ਨਾ ਗੁਰਦੁਆਰੇ, ਤੇ ਉਹਨਾਂ ਨੂੰ ਆਪਾਂ ਵੀ ਰੋਟੀ ਖਵਾ ਕੇ ਫਿਰ ਆਪਾਂ ਦੁੱਧ ਪਾਣੀ ਗਰਮ ਕਰਕੇ ਰਸੋਈ ਦੀ ਸਾਰੀ ਸਫਾਈ ਕਰਕੇ ਫਿਰ ਜਾ ਕੇ ਆਪਾਂ ਥੋੜ੍ਹਾ ਜਿਹਾ ਟਾਈਮ ਰੈਸਟ ਕਰਾਂਗੇ। ਹਾਂਜੀ, ਫਿਰ ਆਪਾਂ ਪਾਠ ਵਾਲੇ ਘਰੇ ਚੱਲਾਂਗੇ ਨਾਲ ਦੇ ਪਿੰਡ। ਧੰਨਵਾਦ। ਵੱਧ ਤੋਂ ਵੱਧ ਵੀਡੀਓ ਦੇ ਨਾਲ ਬਣ ਕੇ ਰਿਹਾ ਕਰੋ, ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ, thank you. ਅੱਜ ਰੱਬ ਨੇ ਵੀ ਦਿਖਾਤਾ ਦਿਨ ਪੂਰਾ ਚੋਟੀ ਦਾ ਲਾਤਾ। ਧੁੱਪ ਇੱਧਰ ਪੂਰੀ ਕੜਾਕੇ ਦਾ ਨਿਕਲੀ ਵੀ ਆ। ਤੇ ਅੱਜ ਧੁੱਪ ਨਿਕਲੀ ਕਰਕੇ ਆਪਾਂ ਆਪਦੇ ਜਿਹੜੇ ਬਿਸਤਰੇ ਆ, ਰਜਾਈ ਤੇ ਕੰਬਲ ਜਿਹੜੇ ਲੈ ਕੇ ਪੈਣੇ ਹੁੰਦੇ ਆਪਾਂ ਉੱਤੇ, ਅੱਜ ਆਪਾਂ ਉਹ ਮੈਂ ਕਿਹਾ ਬਾਹਰ ਪਾ ਦਈਏ। ਤੇ ਧੁੱਪ ਨਜ਼ਾਰੇ ਦੀ ਆ, ਪਰ ਕੰਮ ਬਹੁਤ ਜ਼ਿਆਦਾ ਪੈ ਜਾਂਦਾ, ਤਾਂ ਧੁੱਪ ਵੇਖ ਕੇ ਮਨ ਹੀ ਕਰੀ ਜਾਂਦਾ ਹੈਗਾ ਧੁੱਪ ਸੇਕਣ ਦਾ। ਪਰ ਕੋਈ ਨਾ, ਆਪਾਂ ਜਲਦੀ ਤੋਂ ਨਿਬੇੜ ਕੇ ਕੰਮ ਤੇ ਘੰਟਾ ਕੁ ਆਰਾਮ ਕਰਾਂਗੇ, ਫਿਰ ਆਪਾਂ ਪਾਠ ਕਰਨ ਚੱਲਾਂਗੇ। ਆਪਣੇ ਬਲੌਗਾਂ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ। ਧੰਨਵਾਦ। ਹਾਂਜੀ ਮਿੱਤਰੋ, ਆਪਾਂ ਹੁਣ ਚੱਲੇ ਆਂ ਨਹਾ ਧੋ ਕੇ ਤਿਆਰ ਸ਼ਿਆਰ ਹੋ ਕੇ ਪਾਠ ਕਰਨ। ਤੇ ਆਪਾਂ ਜਾਮੇ ਦੇ ਚਾਬੀ ਲਾਉਣ ਲੱਗੇ ਹੁਣ। ਚਾਬੀ ਲਾ ਕੇ ਫਿਰ ਆਪਾਂ ਚੱਲਦੇ ਹਾਂ ਪਾਠ ਵਾਲੇ ਘਰੇ। ਫਿਰ ਆਪਾਂ ਆਵਾਂਗੇ ਇੱਥੇ ਰਹਿਰਾਸ ਕਰਨ।
ਤੇ ਆਪਾਂ ਹੁਣ ਚੱਲਦੇ ਹਾਂ। ਆਪਾਂ ਮਿੱਤਰੋ ਪਾਠ ਵਾਲੇ ਘਰੇ ਸੀ, ਜੋ ਅੱਜ ਨਾ ਇੱਥੇ ਨਗਰ ਕੀਰਤਨ ਸੀ ਆਪਣੇ ਪਿੰਡ, ਤੇ ਆਪਾਂ ਉਹ ਨਗਰ ਕੀਰਤਨ ਦੇਖਣ ਚੱਲਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਧੰਨਵਾਦ। ਆਪਾਂ ਪਾਠ ਵਾਲੇ ਘਰੇ ਆ ਗਏ ਸੀਗੇ ਤੇ ਆਪਾਂ ਹੁਣ ਚਾਹ ਪੀਣ ਲੱਗੇ ਆ। ਆਹ ਪਈ ਆ ਚਾਹ, ਇੱਧਰ ਗੁਰੂ ਮਹਾਰਾਜ ਦਾ ਪ੍ਰਕਾਸ਼, ਲਾਲ ਮੱਠੀਆਂ ਆ ਚਾਹ ਗਈ। ਆਪਣੀ ਵੀਡੀਓ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਆਪਣਾ ਨਾ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਾਂ ਪਾਠ ਵਾਲੇ ਘਰੋਂ ਪਾਠ ਕਰਕੇ ਗੁਰੂ ਘਰ ਆ ਗਏ ਸੀ ਤੇ ਆਪਾਂ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਉੱਥੇ ਛਕ ਆਏ ਸੀਗੇ। ਤੇ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਆਪਣਾ ਬੱਚਾ ਸਮਝ ਕੇ। ਠੰਡ ਬਹੁਤ ਜ਼ਿਆਦਾ ਆ ਬਈ, ਤੇ ਆਪਣਾ ਬਚਾਅ ਰੱਖਿਆ ਕਰੋ, ਠੰਡ ਦੇ ਤੋਂ ਬਚ ਕੇ ਰਹਿਣਾ ਕਰਨਾ। ਮੋਟਰਸਾਈਕਲ ਤੇ ਤਾਂ ਖਾਸ ਕਰਕੇ ਮੋਟੇ ਕੱਪੜੇ ਪਾ ਕੇ ਜਾਇਆ ਕਰੋ, ਠੰਡ ਬਹੁਤ ਲੱਗਦੀ ਆ। ਤੇ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੰਗੇ ਚੰਗੇ ਕਮੈਂਟ ਵੀ ਕਰਿਆ ਕਰੋ। ਆਪਣਾ ਹੁਣ ਰੋਜ਼ ਦੇ ਵਲੋਗ ਪਾਇਆ ਕਰਾਂਗੇ ਆਪਾਂ, ਜਲਦੀ ਹੀ ਕੋਈ ਗੁਰੂ ਘਰ ਦੀ ਯਾਤਰਾ ਸ਼ੁਰੂ ਕਰਾਂਗੇ ਵੱਡੇ ਦੀ, ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ। ਹਾਂਜੀ, ਆਪਣੀ ਅੱਜ ਦੀ ਵੀਡੀਓ ਸਮਾਪਤੀ ਵੱਲ ਵੱਧਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।